ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਸਟੈਚੂ ਤੇ ਅੰਮ੍ਰਿਤਸਰ ਜਿਹੜਾ ਛੇੜਛਾੜ ਕੀਤੀ ਗਈ ਕਿਸੇ ਸ਼ਰਾਰਤੀ ਅਨਸਰ ਵੱਲੋਂ, ਜਿਹਨੂੰ ਬੇਸ਼ੱਕ ਪਕੜਿਆ ਵੀ ਗਿਆ ਹੈ, ਪਰ ਉਹਦੇ ਸਬੰਧ ਵਿੱਚ ਇੱਕ ਬਹੁਤ ਵੱਡਾ ਰੋਸ ਫਗਵਾੜਾ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਹੋਏ ਨੇ ਉਸ ਦਾ ਵਿਰੋਧ ਕਰਨ ਦੇ ਲਈ ਕਿ ਉਹ ਸ਼ਖਸ ਨੂੰ ਜਿਸ ਨੇ ਇਸ ਬੁੱਤ ਦੇ ਨਾਲ ਛੇੜਛਾੜ ਕੀਤੀ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹਦੇ ਸਬੰਧ ਵਿੱਚ ਅੱਜ ਫਗਵਾੜਾ ਬਿਲਕੁਲ ਬੰਦ ਹੈ ਔਰ ਨੈਸ਼ਨਲ ਹਾਈਵੇ ਨੂੰ ਰੋਕ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਸਮੇਂ ਫਗਵਾੜੇ ਦੇ ਵਿੱਚ ਦੀ ਜਿਹੜਾ ਰੋਡ ਨਿਕਲਦਾ ਹੈ ਨੈਸ਼ਨਲ ਹਾਈਵੇ, ਉਹ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਬੰਦ ਹੋ ਚੁੱਕਾ ਹੈ। ਪੁਖਤਾ ਪ੍ਰਬੰਧ ਕੀਤੇ ਹੋਏ ਨੇ ਪ੍ਰਸ਼ਾਸਨ ਨੇ ਵੀ, ਤਾਂ ਜੋ ਕਿ ਕਿਸੇ ਕਿਸਮ ਦਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਜਿਹੜਾ ਫਲਾਈਓਵਰ ਪੁਲ ਹੈ, ਉਹਦੇ ਥੱਲੇ ਪਾਸੇ ਦੋਨਾਂ ਸਾਈਡਾਂ ਤੋਂ ਹੀ ਬਲੌਕ ਕਰ ਦਿੱਤਾ ਗਿਆ ਹੈ ਔਰ ਨੌਜਵਾਨ ਕਾਫੀ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਪਹੁੰਚੇ ਹੋਏ ਹਨ।
ਕਿਰਪਾ ਕਰਕੇ ਪਹਿਲਾਂ ਤਾਂ ਜਿੰਨੇ ਵੀ ਸਾਥੀ ਜਿਹੜੇ ਅੱਜ ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਚ ਆਏ ਆ, ਜੇ ਉਹ ਬਾਬਾ ਸਾਹਿਬ ਅੰਬੇਡਕਰ ਨੂੰ ਪਿਆਰ ਕਰਦੇ ਤਾਂ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ।
ਅਮਰਜੀਤ ਭਾਜੀ, ਕਰੋ ਬੇਨਤੀ।
ਜੈ ਭੀਮ! ਜੈ ਭਾਰਤ!
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਨੇਕ ਕਮਾਈ।
ਬਾਬਾ ਸਾਹਿਬ ਅੰਬੇਡਕਰ।
ਬਾਬਾ ਸਾਹਿਬ ਤੇਰੀ ਨੇਕ ਕਮਾਈ।
ਕਿਰਪਾ ਕਰਕੇ ਜਿੰਨੇ ਵੀ ਸਾਥੀ ਜਿਹੜੇ ਨਾਅਰੇਬੰਦੀ ਕਰ ਰਹੇ ਆ, ਸੋ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਪਹਿਲਾਂ ਤਾਂ ਬੈਠਿਆ ਜਾਵੇ, ਕਿਰਪਾ ਕਰਕੇ ਬੈਠਿਆ ਜਾਵੇ। ਸੋ ਸਤਿਕਾਰਯੋਗ ਅੱਜ ਦੀਆਂ ਇਸ ਗੁਰੂ ਰਵਿਦਾਸ ਸਭਾਵਾਂ, ਭਗਵਾਨ ਵਾਲਮੀਕ ਸਭਾਵਾਂ ਔਰ ਉਹਨਾਂ ਦੇ ਵਿੱਚ ਡਾਕਟਰ BR Ambedkar ਸਭਾਵਾਂ ਔਰ ਸਤਿਗੁਰੂ
ਜੈ ਭੀਮ, ਜੈ ਭਾਰਤ। ਅੱਜ ਥੋੜ੍ਹੇ ਦਿਨ ਪਹਿਲੋਂ ਜੋ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਪ੍ਰਤਿਮਾ ਜਾਂ ਮੂਰਤੀ ਦੇ ਨਾਲ ਤੇ ਸ਼ਰਾਰਤੀ ਅਨਸਰ ਵੱਲੋਂ, ਸਮਾਜ ਦੁਖੀ ਸਮਾਜ ਵੱਲੋਂ ਉਹ ਉਹਦੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਮੂਰਤੀ ਦੀ ਭੰਨਤੋੜ ਕੀਤੀ ਗਈ ਹੈ ਔਰ ਸੰਵਿਧਾਨ ਨੂੰ ਸਾੜਿਆ ਗਿਆ, ਸੰਵਿਧਾਨ ਦੀ ਕਾਪੀ ਸਾੜੀ ਗਈ ਹੈ। ਇਹ ਬਹੁਤ ਹੀ ਨਿੰਦਣਯੋਗ ਆ। ਔਰ Gazetted Non Gazetted SC BC Employee Welfare Federation Punjab ਔਰ ਜ਼ਿਲ੍ਹਾ ਜਲੰਧਰ ਇਕਾਈ ਇਸ ਨਿੰਦਣਯੋਗ ਕਾਰਵਾਈ ਦੀ, ਮਾੜੀ ਹਰਕਤ ਦੀ ਘੋਰ ਨਿੰਦਾ ਕਰਦੀ ਹੈ। ਔਰ ਅਸੀਂ ਮੰਗ ਕਰਦੇ ਹਾਂ, ਜਥੇਬੰਦੀ ਮੰਗ ਕਰਦੀ ਹੈ ਕਿ ਇਹ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਜੋ ਸਮਾਜ ਦੇ ਦੋ ਫਾੜ ਕਰਨ ਦੇ ਵਿੱਚ ਯਤਨ ਕਰਦੇ ਹਨ ਔਰ ਸਮਾਜ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕਰਦੇ ਹਨ, ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਅਨਸਰ ਹਨ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਨਾਂ ਦਾ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਔਰ ਇਹ ਸਾਰਾ ਕੁਝ ਜੋ ਕੁਝ ਵੀ ਹੈ, ਇਹ ਅਸਲ ਵਿੱਚ ਤਾਂ ਜੋ ਸਰਕਾਰਾਂ ਹਨ, ਜਿਸ ਤਰ੍ਹਾਂ ਸੈਂਟਰ ਸਰਕਾਰ ਦੇ ਵਿੱਚ ਉਹ ਗ੍ਰਹਿ ਮੰਤਰੀ ਜੋ ਅਮਿਤ ਸ਼ਾਹ, ਉਹਨੇ ਕੁਝ ਦਿਨ ਪਹਿਲੋਂ, ਸਮਾਂ ਪਹਿਲੋਂ ਉਸਨੇ ਕਿਹਾ ਕਿ ਅੰਬੇਡਕਰ ਅੰਬੇਡਕਰ ਲਾਈ ਰੱਖਦੇ ਆ, ਜੇ ਇੰਨਾ ਸਮਾਂ ਰੱਬ ਦਾ ਨਾਮ ਲਿਆ ਹੁੰਦਾ ਤਾਂ ਇਹਨਾਂ ਨੂੰ ਮੁਕਤੀ ਹਾਸਲ ਹੋ ਸਕਦੀ ਸੀ। ਲੇਕਿਨ ਇਹਨਾਂ ਲੋਕਾਂ ਨੂੰ ਇਹ ਦੱਸ ਦੇਣਾ ਜ਼ਰੂਰੀ ਹੈ ਕਿ ਸਾਡੇ ਲਈ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਰਹਿਬਰ ਨੇ, ਸਾਡੇ ਵਾਸਤੇ ਰੱਬ ਨੇ, ਸਾਡੇ ਵਾਸਤੇ ਸਭ ਕੁਝ ਹੈ, ਸਾਡਾ ਸਮਾਜ ਹੈ ਔਰ ਉਹਨਾਂ ਦੀ ਬਦੌਲਤ ਹੀ ਸਾਡਾ ਸਮਾਜ ਜਿਹੜਾ ਹੈ, ਉਹਨਾਂ ਦੇ ਹੱਕਾਂ ਅਧਿਕਾਰਾਂ ਸਦਕਾ ਹੀ, ਉਹਨਾਂ ਨੇ ਜੋ ਸੰਵਿਧਾਨ ਦੇ ਵਿੱਚ ਹੱਕ ਅਧਿਕਾਰ ਸਾਨੂੰ ਲੈ ਕੇ ਦਿੱਤੇ ਨੇ, ਉਹਨਾਂ ਦੀ ਬਦੌਲਤ ਹੀ ਅਸੀਂ ਵੱਡ ਵੱਡੀਆਂ ਨੌਕਰੀਆਂ ਤੇ ਵੱਡੇ ਵੱਡੇ ਘਰਾਂ ਵਿੱਚ, ਵੱਡ ਵੱਡੀਆਂ ਗੱਡੀਆਂ ਵਿੱਚ ਘੁੰਮ ਫਿਰ ਰਹੇ ਹਾਂ, ਵੱਡੇ ਵੱਡੇ ਅਹੁਦਿਆਂ ਦਾ ਆਨੰਦ ਮਾਣ ਰਹੇ ਹਾਂ। ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨਾ ਹੁੰਦੇ ਤਾਂ ਸ਼ਾਇਦ ਸਾਡੇ ਸਮਾਜ ਦੀ ਦੁਰਗਤੀ ਉਹ ਅੱਜ ਤੋਂ 5000 ਸਾਲ ਵਾਲੀ ਪਹਿਲੇ ਵਾਲੀ ਹੁੰਦੀ। ਇਸ ਲਈ ਸਾਨੂੰ ਮੁਕਤੀ ਦੀ ਲੋੜ ਨਹੀਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਾਡੇ ਜੀਵਨ ਨੂੰ ਸਾਡੇ ਆਪਣੇ ਸੰਘਰਸ਼ ਸਦਕਾ ਸੰਵਿਧਾਨ ਲਿਖ ਕੇ ਜੋ ਸਾਨੂੰ ਹੱਕ ਅਧਿਕਾਰ ਦਿੱਤੇ ਨੇ, ਉਹਨਾਂ ਦੇ ਹੱਕਾਂ ਅਧਿਕਾਰਾਂ ਸਦਕਾ ਹੀ ਸਾਡਾ ਸਮਾਜ ਜਿਹੜਾ ਹੈ ਅੱਜ ਵਧੀਆ ਇੱਕ ਜ਼ਿੰਦਗੀ ਗੁਜ਼ਾਰ ਰਿਹਾ ਹੈ। ਸੋ ਆਹ ਜੋ ਘਟਨਾ ਵਾਪਰੀ ਹੈ ਅੰਮ੍ਰਿਤਸਰ ਦੇ ਵਿੱਚ, Gazetted Non Gazetted SC BC Employee Welfare Federation Punjab ਔਰ ਜ਼ਿਲ੍ਹਾ ਜਲੰਧਰ ਇਕਾਈ ਇਸ ਨਿੰਦਣਯੋਗ ਕਾਰਵਾਈ ਦੀ ਡਟ ਕੇ ਨਿੰਦਾ ਕਰਦੀ ਹੈ ਔਰ ਮੰਗ ਕਰਦੀ ਹੈ ਕਿ ਇਹੋ ਜਿਹੇ ਸਮਾਜ ਵਿਰੋਧੀ ਅਨਸਰਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਔਰ ਇਹਨਾਂ ਦਾ ਸਮਾਜ ਦੇ ਵਿੱਚੋਂ ਬਾਈਕਾਟ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਔਰ 26 ਜਨਵਰੀ ਤੇ ਅੰਮ੍ਰਿਤਸਰ ਦੀ ਜਿਹੜੀ ਘਟਨਾ, ਇਹ ਘਟਨਾ ਪੰਜਾਬ ਸਰਕਾਰ ਜਿਹੜੀ ਭਗਤ ਸਿੰਘ ਦੀ ਔਰ ਜਿਹੜਾ ਬਾਬਾ ਸਾਹਿਬ ਦੀ ਸਟੈਚੂ ਦੀ ਫੋਟੋ ਲਾ ਕੇ ਜਿਹੜਾ ਪੰਜਾਬ ਸਰਕਾਰ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਔਰ 26 ਜਨਵਰੀ ਤੇ ਬਾਬਾ ਸਾਹਿਬ ਦੇ ਸਟੈਚੂ ਨੂੰ ਦੀ ਭੰਨਤੋੜ ਹੋਣਾ, ਇਹ ਪੰਜਾਬ ਸਰਕਾਰ ਦੇ ਮੱਥੇ ਤੇ ਕਲੰਕ ਹੈ। ਔਰ 26 ਜਨਵਰੀ ਜਿੱਥੇ ਪੈਰ ਪੈਰ ਤੇ ਪੁਲਿਸ ਹੋਵੇ, ਪੰਜਾਬ ਦੀ ਇੰਟੈਲੀਜੈਂਸ ਫੇਲ ਹੈ, ਏਜੰਸੀਆਂ ਫੇਲ ਨੇ, ਅਜਿਹੀ 26 ਜਨਵਰੀ ਘਟਨਾ ਹੋਣਾ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਔਰ ਉਹ ਵੀ ਅੰਮ੍ਰਿਤਸਰ, ਜਿੱਥੇ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਇਹ ਘਟਨਾ ਵਾਪਰਨੀ, ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਕਿ ਦੋ ਧਿਰਾਂ ਦੇ, ਦੋ ਪੰਜਾਬ ਦੇ ਫਿਰਕਿਆਂ 'ਚ ਆਪਸੀ ਤਣਾਅ ਪੈਦਾ ਕੀਤਾ ਜਾ ਸਕੇ, ਆਪਸੀ ਲੜਾਈ ਝਗੜਾ ਕੀਤਾ ਜਾ ਸਕੇ, ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਔਰ ਜਿਹੜਾ ਬੰਦਾ ਅਰੈਸਟ ਕੀਤਾ ਗਿਆ ਹੈ, ਉਹ ਤੋਂ ਨਿਰਪੱਖ ਜਿਹੜੀ ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਔਰ ਜਿਹੜੇ ਸਾਜ਼ਿਸ਼ਕਾਰੀ ਨੇ, ਉਹਨਾਂ ਤੇ ਦੇਸ਼ ਧਰੋਹੀ ਦੇ ਜਿਹੜੇ ਪਰਚੇ ਦਰਜ ਹੋਣੇ ਚਾਹੀਦੇ ਨੇ। ਜਿਹੜੇ ਬਾਬਾ ਸਾਹਿਬ ਦੇ ਅਪਮਾਨ ਕਰ ਸਕਦੇ ਨੇ, 26 ਜਨਵਰੀ ਤੇ ਕਰ ਸਕਦੇ ਨੇ, ਅਜਿਹੇ ਲੋਕਾਂ ਦੀਆਂ ਨਾਗਰਿਕਤਾ ਰੱਦ ਹੋਣੀਆਂ ਚਾਹੀਦੀਆਂ ਨੇ। ਉਹਨਾਂ ਤੇ ਦੇਸ਼ ਧਰੋਹੀ ਦੇ ਪਰਚੇ ਦਰਜ ਕਰਕੇ ਸਖਤ ਸਜ਼ਾ ਹੋਣੀ ਦੇਣੀ ਚਾਹੀਦੀਆਂ, ਤਾਂ ਜੋ ਫਿਊਚਰ ਦੇ ਵਿੱਚ ਕੋਈ ਭਾਰਤ ਦੇ ਸੰਵਿਧਾਨ ਦੇ ਖਿਲਾਫ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਨਾ ਜਾ ਸਕੇ। ਅੱਜ ਦਾ ਇਸੇ ਦਿਨ ਤੇ ਜਿੱਥੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀ ਇਹ ਬੰਦ ਦੀ ਕਾਲ ਦਿੱਤੀ ਹੈ, ਉੱਥੇ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ, ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਪੰਜਾਬ ਦੇ ਵੱਖ-ਵੱਖ ਖਿੱਤਿਆਂ 'ਚ ਦੁਆਬੇ ਦੇ ਲੀਡਰਸ਼ਿਪ ਇੱਥੇ ਆ ਰਹੀ ਹੈ। ਇਸ ਤਰ੍ਹਾਂ ਸੰਗਰੂਰ 'ਚ, ਅੰਮ੍ਰਿਤਸਰ 'ਚ, ਵੱਖਰੇ ਵੱਖਰੇ ਜਗ੍ਹਾ ਜਿਹੜੇ ਪੰਜਾਬ ਸਰਕਾਰ ਦੇ ਇਸ ਅਸਫਲਤਾ ਦੇ ਖਿਲਾਫ ਔਰ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਅੱਜ ਜਿਹੜੇ ਆ ਉਹ ਅੱਜ ਪ੍ਰੋਟੈਸਟ ਕਰ ਰਹੇ ਨੇ ਔਰ ਇਹਦੀ ਨਿਰਪੱਖ ਜਾਂਚ ਕਰਾਉਣ ਦੇ ਲਈ ਕਿ ਉਹਨਾਂ ਦੇ ਸਰਕਾਰ ਦੀ ਇੰਟੈਲੀਜੈਂਸੀ ਇਹ ਤੋਂ ਸਾਬਤ ਹੁੰਦੀ ਹੈ ਜਾਂ ਫੇਲ ਹੈ ਜਾਂ ਇਹ ਸਰਕਾਰ ਦੀ ਸਾਜ਼ਿਸ਼ ਹੈ। ਇਹ ਸਰਕਾਰ ਸਾਬਤ ਕਰੇਗੀ ਕਿ ਉਹਨਾਂ ਦੀ ਇੰਟੈਲੀਜੈਂਸੀ ਫੇਲ ਹੈ ਜਾਂ ਪੰਜਾਬ ਸਰਕਾਰ ਦੇ ਇਰਾਦੇ ਜਿਹੜੇ ਨੇਕ ਨਹੀਂ ਸੀ, ਜਿਨ੍ਹਾਂ ਨੇ 26 ਜਨਵਰੀ ਦੇ ਵਿਸ਼ੇਸ਼ ਤੌਰ ਤੇ ਇਹ ਘਟਨਾ ਹੋਣਾ ਬਹੁਤ ਵੱਡੀ ਜਿਹੜੀ ਮੰਦਭਾਗੀ ਹੈ, ਉਹਦੀ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਨਿੰਦਾ ਕਰਦੇ ਹਾਂ।
ਦਿਨ ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬੁੱਤ ਦੀ ਬੇਅਦਬੀ ਹੋਣਾ ਬਹੁਤ ਹੀ ਮੰਦਭਾਗੀ ਘਟਨਾ ਹੈ। ਬਹੁਜਨ ਸਮਾਜ ਪਾਰਟੀ ਇਸ ਦੀ ਪੁਰਜ਼ੋਰ ਨਿੰਦਾ ਕਰਦੀ ਹੈ ਔਰ ਉਸੇ ਹੀ ਦਿਨ ਬਹੁਜਨ ਸਮਾਜ ਪਾਰਟੀ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਹੋਇਆਂ ਉਸ ਤੇ FIR ਕਰਵਾਈ ਹੈ ਔਰ ਉਹਨੂੰ ਗ੍ਰਿਫਤਾਰ ਕਰਵਾਇਆ ਹੈ। ਇਸ ਘਟਨਾ ਦਾ ਇਹੀ ਅਸਰ ਜਾਂਦਾ ਹੈ, ਇਹੀ ਨਤੀਜਾ ਕੱਢਿਆ ਜਾ ਸਕਦਾ ਹੈ ਕਿ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ, ਪੰਜਾਬ ਸਰਕਾਰ ਦੀ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਬੁਰੀ ਤਰ੍ਹਾਂ ਫੇਲ ਹੈ, ਜਿਹੜੇ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਸਾਡੀ ਮੰਗ ਹੈ ਕਿ ਅੱਜ ਬਹੁਜਨ ਸਮਾਜ ਪਾਰਟੀ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਜ਼ੋਨਾਂ ਵਿੱਚ, ਜਿਵੇਂ ਦੁਆਬਾ ਜ਼ੋਨ ਵਿੱਚ ਇੱਥੇ ਫਗਵਾੜੇ ਬਹੁਜਨ ਸਮਾਜ ਪਾਰਟੀ, ਅੰਬੇਡਕਰ ਸੈਨਾ, ਹੋਰ ਦੂਸਰੀਆਂ ਸਭਾਵਾਂ ਵੱਲੋਂ ਸਾਰੇ ਤੌਰ ਤੇ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਬਸਪਾ ਵੱਲੋਂ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਸ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਔਰ ਸਾਡੀ ਇਹੀ ਮੰਗ ਹੈ ਕਿ ਇਸ ਜਿਹੜੇ ਅਸਲ ਸਾਜ਼ਿਸ਼ਕਾਰੀ ਨੇ, ਉਹਨਾਂ ਨੂੰ ਨੰਗਿਆ ਕੀਤਾ ਜਾਵੇ ਔਰ ਉਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ, ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਅਪਮਾਨ ਹੈ, ਬਾਬਾ ਸਾਹਿਬ ਭਾਰਤੀ ਸੰਵਿਧਾਨ ਨਿਰਮਾਤਾ ਨੇ ਔਰ ਆਧੁਨਿਕ ਭਾਰਤ ਦੇ ਵੀ ਨਿਰਮਾਤਾ ਨੇ। ਉਹਨਾਂ ਦੇ ਮੁਤਾਬਕ, ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਮੁਤਾਬਕ ਹੀ ਸ਼ਾਸਨ ਪ੍ਰਸ਼ਾਸਨ ਚਲਾਇਆ ਜਾਂਦਾ ਹੈ। ਉਹ ਸਾਡੇ ਦੇਸ਼ ਦੀ ਧਰੋਹਰ ਹੈ, ਉਹਨਾਂ ਦਾ ਅਪਮਾਨ ਪੂਰੇ ਦੇਸ਼ ਦਾ ਹੀ ਅਪਮਾਨ ਹੈ। ਸੋ ਇਸ ਕਰਕੇ ਉਹਨਾਂ ਤੇ NSA ਲਗਾ ਕੇ ਦੇਸ਼ ਧਰੋਹ ਦਾ ਮੁਕੱਦਮਾ ਚਲਾਉਣਾ ਚਾਹੀਦਾ ਹੈ। ਇਹ ਸਾਡੀ ਮੰਗ ਹੈ। ਦੂਸਰੀ ਮੰਗ ਹੈ ਕਿ ਆਉਣ ਵਾਲੇ ਸਮੇਂ 'ਚ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾਵੇ। ਉਹਦੇ ਲਈ ਜਿੱਥੇ ਜਿੱਥੇ ਬਾਬਾ ਸਾਹਿਬ ਦੇ ਸਟੈਚੂ ਨੇ, ਉਹਨਾਂ ਦੀ ਰੱਖਿਆ ਦਾ ਵਿਸ਼ੇਸ਼ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ। ਧੰਨਵਾਦ। ਜੈ ਭੀਮ, ਜੈ ਭਾਰਤ।
ਕੀਤੀ ਆ, ਉਸ ਦੇ ਵਿੱਚ ਉਹ ਜਿਹੜੇ ਗੱਡੀ ਦੇ ਵਿੱਚ ਭਾਰਤ ਸਰਕਾਰ ਲਿਖਿਆ ਸੀਗਾ, ਉਹਨੂੰ ਵੀ ਵਿੱਚ ਪਰਚੇ ਤੇ ਲਿਆਉਣਾ ਚਾਹੀਦਾ ਕਿ ਤੇਰਾ ਖੂਨ ਨਹੀਂ ਖੋਲਿਆ, ਤੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੇ ਕਰਕੇ ਅੱਜ ਗੱਡੀ ਦੇ ਵਿੱਚ ਘੁੰਮ ਰਿਹਾ, ਲਾਲ ਲਾਈਟ ਲਾ ਕੇ ਘੁੰਮ ਰਿਹਾ। ਇਸ ਲਈ ਸਾਨੂੰ ਉਹਦੇ ਪਰਉਪਕਾਰ ਲਈ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਜੋ ਸੰਵਿਧਾਨ ਸਾਨੂੰ ਲਿਖ ਕੇ ਦਿੱਤਾ, ਉਹਦੇ ਲਈ ਸੱਚੇ ਦਿਲੋਂ ਇਹ ਸੰਘਰਸ਼ ਕਰਨਾ ਪੈਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੂੰ, ਉਹਨਾਂ ਦੀ ਮੂਰਤੀ ਨੂੰ, ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਨੂੰ, ਰਵਿਦਾਸ ਮਹਾਰਾਜ ਦੀ ਮੂਰਤੀ ਨੂੰ ਕੋਈ ਖੰਡਿਤ ਕਰਨ ਦੀ ਕੋਸ਼ਿਸ਼ ਨਾ ਕਰੇ। ਜੇ ਖੰਡਿਤ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਨੂੰ ਇਹ ਸਮਝ ਆਉਣੀ ਚਾਹੀਦੀ ਆ ਕਿ ਜਿਹੜਾ ਅੰਬੇਦਕਰਵਾਦ ਦਾ ਬਹੁਜਨ ਸਮਾਜ ਹੈ, ਉਹ ਬਿਲਕੁਲ ਚੁੱਪ ਨਹੀਂ ਰਹੇਗਾ। ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰ ਜਿਹੜੇ ਸਾਡੇ ਨਾਲ ਚੱਲੇ ਆ, ਮੰਦਰਾ ਜੀ, ਧਰਮਬਈ ਵੀਰ ਜੀ, ਖੇੜਾ ਜੀ, ਸਮੁੱਚੇ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਆਪਾਂ ਸਾਰਿਆਂ ਨੇ ਰਲ ਕੇ ਜਿਹੜਾ ਅੱਜ ਦਾ ਮੈਸੇਜ ਸਮੁੱਚੇ ਲੀਡਰਸ਼ਿਪ, ਸਮੁੱਚੇ ਬਹੁਜਨ ਸਮਾਜ ਨੂੰ ਦਿੱਤਾ।
ਕਾਫੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਇਸ ਰੋਸ ਪ੍ਰਦਰਸ਼ਨ ਇਕੱਠੇ ਹੋਣ ਲਈ ਆ ਰਹੇ ਨੇ।
ਧੰਨ ਗੁਰਦੇਵ, ਜੈ ਗੁਰਦੇਵ, ਨਮੋ ਬੁੱਧਾਏ, ਜੈ ਵਾਲਮੀਕ। ਸਾਥੀਓ, ਸਭ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਡਿਸਪਲਿਨ ਦੇ ਵਿੱਚ ਰਹਿ ਕੇ ਇਸ ਪ੍ਰਦਰਸ਼ਨ ਨੂੰ ਕਰਨਾ ਚਾਹੀਦਾ ਹੈ। ਸਾਨੂੰ ਹਰ ਕੋਈ ਜੋ ਹੈ ਆਪ ਹੁਦਰੀ ਕਾਰਵਾਈ ਨਾ ਕਰੇ, ਕਿਉਂਕਿ ਸਾਨੂੰ ਇਕਜੁੱਟਤਾ ਦਾ, ਅਨੁਸ਼ਾਸਨ ਦਾ ਵਿੱਚ ਰਹਿ ਕੇ ਆਪਣਾ ਰੋਸ ਪ੍ਰਦਰਸ਼ਨ ਕਰਨਾ ਚਾਹੀਦਾ, ਤਾਂ ਕਿ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਪਤਾ ਚੱਲੇ ਕਿ ਅਸੀਂ ਸਾਰੇ ਇਕਜੁੱਟ ਹਾਂ। ਆਪਣੀ ਆਪਣੀ ਮਰਜ਼ੀ ਨਾਲ ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਉਹਦੇ ਨਾਲ ਨੈਗੇਟਿਵ ਪ੍ਰਭਾਵ ਜਾਏਗਾ। ਤੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਸਾਰੇ ਇਕਜੁੱਟ ਹੋ ਕੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਜੋ ਅਗਵਾਈ ਕਰ ਰਹੀ ਟੀਮ ਹੈ, ਉਹਨਾਂ ਦੀ ਦਿਸ਼ਾ ਨਿਰਦੇਸ਼ ਨੂੰ ਮੰਨਦੇ ਕਰੋ। ਦੂਜੀ, ਅਸੀਂ ਸ਼੍ਰੀ ਰਵਿਦਾਸ ਸਭਾ ਵੱਲੋਂ ਇਹ ਜੋ ਘਟਨਾ ਅੰਮ੍ਰਿਤਸਰ ਦੇ ਵਿੱਚ ਹੋਈ ਆ, ਉਹਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ
ਅਤੇ ਜੋ ਗੁੰਮਰਾਹ ਹੋਇਆ ਸੀ ਨੌਜਵਾਨ, ਜੋ ਕਿ ਭਾਰਤੀ ਸੰਵਿਧਾਨ ਨੇ ਸਾਨੂੰ ਕੀ ਦਿੱਤਾ, ਉਹਦੇ ਕੋਲ ਸੁਣਨ ਨੂੰ ਮਿਲ ਰਿਹਾ ਸੀ। ਭਾਰਤੀ ਸੰਵਿਧਾਨ ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਗਿਆ ਕਿ ਸਿੱਖ ਜੋ ਹੈ ਜਾਂ ਜੈਨੀ ਜੋ ਹੈ ਜਾਂ ਬੋਧੀ ਜੋ ਹੈ, ਉਹ ਹਿੰਦੂ ਧਰਮ ਦਾ ਅੰਗ ਹੈ। ਇਹ ਉਹਦੀ ਇੰਟਰਪ੍ਰੀਟੇਸ਼ਨ ਗਲਤ ਕਰ ਰਿਹਾ ਹੈ, ਕਿਉਂਕਿ ਭਾਰਤੀ ਸੰਵਿਧਾਨ ਨੇ ਸਾਨੂੰ ਸਾਰਿਆਂ ਨੂੰ ਅਧਿਕਾਰ ਦਿੱਤਾ ਹੈ ਕਿ ਕੋਈ ਵੀ ਆਦਮੀ ਕਿਸੇ ਵੀ ਧਰਮ ਨੂੰ, ਕਿਸੇ ਵੀ ਅਕੀਦੇ ਨੂੰ ਮੰਨਣ ਲਈ, ਉਹਦਾ ਪ੍ਰਚਾਰ ਕਰਨ ਲਈ ਸੁਤੰਤਰ ਹੈ, ਉਹ ਆਪਣੀ ਗੱਲ ਕਹਿ ਸਕਦਾ ਹੈ। ਇਸ ਲਈ ਅਸੀਂ ਸਿੱਖ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜੋ ਏਜੰਸੀਆਂ ਦੀ ਚਾਲ ਹੈ ਕਿ ਸਿੱਖਾਂ ਔਰ ਦਲਿਤਾਂ ਦੇ ਵਿੱਚ ਪਾੜਾ ਵਧਾਉਣ ਲਈ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ, ਉਹਨਾਂ ਨੂੰ ਸੁਚੇਤ ਹੋ ਕੇ ਸਾਨੂੰ ਆਪਸੀ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਹੈ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਜੋ ਸਾਥੀ ਫੜਿਆ ਗਿਆ ਉੱਥੇ ਮੁਜਰਮ, ਉਸ ਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰਦੀਆਂ ਸੀ, ਕਿਹੜੀਆਂ ਸਰਕਾਰਾਂ ਔਰ ਜੋ ਪ੍ਰਾਈਵੇਟ ਏਜੰਸੀਆਂ ਕੰਮ ਕਰਦੀਆਂ ਸੀ, ਉਹਨੂੰ ਬੇਨਕਾਬ ਕਰਕੇ ਉਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਉਹ ਵਿਚਾਰਾ ਇੱਕ ਗਰੀਬ, ਜੋ ਕਿ ਪ੍ਰਸ਼ਾਸਨ ਕੋਲ ਦੱਸਿਆ ਗਿਆ ਕਿ ਐਸਸੀ ਸਮਾਜ ਦਾ ਹੀ ਹੈ, ਉਹਨੂੰ ਗੁੰਮਰਾਹ ਕਰਕੇ ਜਾਂ ਕੋਈ ਲਾਲਚ ਦੇ ਕੇ ਇਹ ਕਿਹਾ ਗਿਆ ਕਿ ਉਹ ਦਿਨ ਦਿਹਾੜੇ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਕਰੇ, ਤੋੜਨ ਦੀ ਕੋਸ਼ਿਸ਼ ਕਰੇ ਔਰ ਭਾਰਤੀ ਸੰਵਿਧਾਨ ਨੂੰ ਸਿੰਬੋਲਿਕ ਤੌਰ ਤੇ ਅੱਗ ਲਾਵੇ।
ਫਗਵਾੜੇ ਦੇ ਵਿੱਚ ਬੰਦ ਦੀ ਕਾਲ ਦਿੱਤੀ ਹੋਣ ਕਰਕੇ ਇਹ ਬਾਜ਼ਾਰ ਬਿਲਕੁਲ ਇਸ ਵੇਲੇ ਬੰਦ ਦਿਖਾਈ ਦੇ ਰਿਹਾ ਹੈ। 11:30 ਹੋ ਚੁੱਕੇ ਹਨ ਔਰ ਮਾਰਕੀਟ ਬੰਦ ਹੈ। ਰੇਹੜੀਆਂ ਤੇ ਵਿਰਲੇ ਵਿਰਲੇ ਆਪਣਾ ਕੋਈ ਸਮਾਨ ਵੇਚ ਰਹੇ ਨੇ, ਪਰ ਜਿੰਨੀਆਂ ਮੇਨ ਦੁਕਾਨਾਂ ਨੇ ਉਹ ਬਿਲਕੁਲ ਬੰਦ ਹਨ। ਇਹ ਬੰਗਾ ਰੋਡ ਫਗਵਾੜੇ ਦਾ ਹੈ, ਜਿੱਥੇ ਦਿਨ ਦੇ ਸਮੇਂ ਜਾਮ ਲੱਗ ਜਾਂਦਾ ਹੈ, ਪਰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨਾਲ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤੀ ਗਈ ਛੇੜਛਾੜ ਦੇ ਕਾਰਨ ਬੰਦ ਦੀ ਕਾਲ ਦਿੱਤੀ ਗਈ ਹੈ ਔਰ ਇਸ ਬੰਦ ਦੀ ਕਾਲ ਨਾਲ ਕਰਕੇ ਹੀ ਸਾਰੀ ਮਾਰਕੀਟ ਬੰਦ ਹੈ। ਸਿਰਫ ਆਉਣ ਜਾਣ ਵਾਲੇ ਹੀ ਲੰਘ ਰਹੇ ਹਨ। ਇਹ ਝਟਕਈਆਂ ਵਾਲਾ ਚੌਂਕ, ਜਿੱਥੇ ਅਕਸਰ ਜਾਮ ਲੱਗਦਾ ਹੈ, ਤੇ ਇਸ ਵੇਲੇ ਇੱਥੇ ਵੀ ਸਾਰੀਆਂ ਦੁਕਾਨਾਂ ਬੰਦ ਹਨ। ਇਹ ਬੰਗਾ ਰੋਡ 11:30 ਵਜੇ ਦਿਨ ਦੇ ਸਾਰੀ ਮਾਰਕੀਟ ਬਿਲਕੁਲ ਫਗਵਾੜੇ ਦੀ ਬੰਦ ਹੈ।
ਇਹ ਚੌਂਕ ਬਾਂਸਾਂ ਵਾਲੇ ਬਾਜ਼ਾਰ, ਨਾਲ ਕੁਲਥਮ ਦੀਆਂ ਦੁਕਾਨਾਂ, ਕਸ਼ਮੀਰ ਸਾਵਲਸ, ਲਾਂਬਾ ਕਲੋਥ ਹਾਊਸ ਸਭ ਇਸ ਵੇਲੇ ਬੰਦ ਹਨ। ਇਹ ਹੈ ਫਗਵਾੜੇ ਦੀ ਚਪਾਟੀ ਮਾਰਕੀਟ। ਇੱਥੇ ਵੀ ਬਹੁਤ ਰੌਣਕ ਰਹਿੰਦੀ ਹੈ ਖਾਣ ਪੀਣ ਵਾਲੇ ਸਮਾਨ ਲਈ। ਇੱਕ ਫੂਡ ਹੱਬ ਹੈ। ਇਹ ਵੀ ਇਸ ਟਾਈਮ ਬਿਲਕੁਲ ਬੰਦ ਹੈ। ਸਾਰੀਆਂ ਇੱਥੇ ਰੇਹੜੀਆਂ ਜਿੰਨੀਆਂ ਨੇ, ਉਹ ਬੰਦ ਨੇ ਔਰ ਬੰਦ ਦੀ ਦਿੱਤੀ ਹੋਈ ਕਾਲ ਨੂੰ ਬਹੁਤ ਹੀ ਸਖਤੀ ਨਾਲ, ਸਮਝਦਾਰੀ ਨਾਲ ਲਾਗੂ ਕੀਤਾ ਗਿਆ। ਔਰ ਸਾਰੀਆਂ ਇਸ ਵੇਲੇ ਚਪਾਟੀ ਦੀਆਂ ਵੀ ਜਿੰਨੀਆਂ ਰੇਹੜੀਆਂ ਨੇ, ਸਾਰੀਆਂ ਬੰਦ ਨੇ ਔਰ ਨਾਲ ਦੀ ਮਾਰਕੀਟ ਵੀ ਬਿਲਕੁਲ ਬੰਦ ਹੈ। ਬਾਜ਼ਾਰਾਂ ਦੇ ਵਿੱਚੋਂ ਦੀ ਘੁੰਮ ਕੇ ਮੋਟਰਸਾਈਕਲਾਂ ਤੇ ਜੇ ਕੋਈ ਦੁਕਾਨ ਖੁੱਲ੍ਹੀ ਵੀ ਦਿਖਦੀ ਹੈ ਤਾਂ ਉਸ ਨੂੰ ਬੰਦ ਕਰਵਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਇਹ ਡੋਮੀਨੋਜ਼ ਦਾ ਸ਼ਟਰ ਖੁੱਲ੍ਹਾ ਸੀ ਔਰ ਸਾਰਿਆਂ ਨੇ ਮੋਟਰਸਾਈਕਲਾਂ ਨੂੰ ਰੋਕ ਕੇ ਉਸ ਦਾ ਸ਼ਟਰ ਬੰਦ ਕਰਾਇਆ ਜਾ ਰਿਹਾ ਹੈ। ਇਸ ਖੁੱਲ੍ਹੇ ਹੋਏ ਸ਼ਟਰ ਨੂੰ ਵੀ ਇਹਦੇ ਵੱਲੋਂ ਬੰਦ ਕੀਤਾ ਜਾ ਰਿਹਾ। ਪ੍ਰਸ਼ਾਸਨ ਵੱਲੋਂ ਵੀ ਕੈਮਰੇ ਲਾ ਕੇ ਸਾਰੇ ਹਾਲਾਤਾਂ ਤੇ ਨਜ਼ਰ ਰੱਖੀ ਜਾ ਰਹੀ ਹੈ, ਤਾਂ ਜੋ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਕੈਮਰੇ ਲਗਾਏ ਹੋਏ ਨੇ।
ਜੈ ਭੀਮ, ਜੈ ਭਾਰਤ। ਜੋ ਘਟਨਾ ਅੰਮ੍ਰਿਤਸਰ ਦੇ ਵਿੱਚ ਹੋਈ ਆ, ਬਹੁਤ ਮੰਦਭਾਗੀ ਆ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਤੇ ਸਾਰੇ ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਅੱਜ ਸਮਾਂ ਇਕੱਠੇ ਹੋਣ ਦਾ ਆ। ਇੱਕ ਤੁਹਾਨੂੰ ਵੱਡਾ ਪਲੇਟਫਾਰਮ ਸਾਹਿਬ ਕਾਂਸ਼ੀ ਰਾਮ ਨੇ ਦਿੱਤਾ, ਉਸ ਕਾਂਸ਼ੀ ਰਾਮ ਦੀ ਪਲੇਟਫਾਰਮ ਤੇ ਇਕੱਠੇ ਹੋ ਕੇ ਇਕਜੁੱਟ ਹੋ ਜਾਓ, ਨਹੀਂ ਤਾਂ ਇਹ ਟਾਈਮ ਏਦਾਂ ਦਾ ਆ ਰਿਹਾ ਜਿਹੜਾ ਅਮਿਤ ਸ਼ਾਹ ਆ, ਗ੍ਰਹਿ ਮੰਤਰੀ ਹੋ ਕੇ ਪਾਰਲੀਮੈਂਟ ਦੇ ਵਿੱਚ ਤੁਹਾਨੂੰ ਧਮਕੀਆਂ ਦੇ ਰਿਹਾ। ਅੱਜ ਇਕੱਠੇ ਹੋਣ ਦੀ ਲੋੜ ਆ ਵੀਰੋ। ਜੇ ਇਸ ਪਲੇਟਫਾਰਮ ਤੇ ਇਕੱਠੇ ਹੋ ਜਾਓਗੇ ਤਾਂ ਤੁਹਾਡਾ ਬਚਾਅ ਆ, ਤਾਂ ਨਹੀਂ ਨਹੀਂ। ਬਸ ਮੇਰੀ ਤਾਂ ਇਹੀ ਬੇਨਤੀ ਆ। ਜੈ ਭੀਮ, ਜੈ ਭਾਰਤ।
ਜੈ ਭਾਰਤ। ਸਾਡੇ ਸਮਾਜ ਦੇ ਸਤਿਕਾਰਯੋਗ ਸਾਥੀਓ, ਸਾਡੇ ਪੰਜਾਬ ਦੇ ਪ੍ਰਧਾਨ ਜੀ ਡਾਕਟਰ ਅਵਤਾਰ ਸਿੰਘ ਜੀ ਕੋਟਪੁਰੀ, ਜਿਹੜੇ ਕਿ ਸਾਡੇ ਪੰਜਾਬ ਦੀ ਅਗਵਾਈ ਕਰ ਰਹੇ ਹਨ।
ਬਾਬਾ ਸਾਹਿਬ ਤੁਹਾਡੇ ਮਿਸ਼ਨ ਤੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।